ਜਿਹੜਾ ਇਹ ਘਾਟਾ ਪਿਆ ਸਾਨੂੰ ਸਾਰੀ ਜ਼ਿੰਦਗੀ ਪੂਰਾ ਨਹੀਂ ਹੋਣਾ ਕਦੇ। ਮਾਂ ਪਿਓ ਘਰ ਬੈਠੇ ਆ ਤਾਂ ਸਾਨੂੰ ਕੋਈ ਡਰ ਪਿਆ ਕਿਸੇ ਦਾ, ਕੰਮ ਕਾਰ ਕਰਦੇ ਸੀ, ਹੌਸਲਾ ਸੀ ਉਹਨਾਂ ਦਾ ਬਹੁਤ ਵੱਡਾ। ਬਾਪੂ ਜੀ ਨੇ ਸਾਨੂੰ ਬਹੁਤ ਹੌਸਲਾ ਬਖਸ਼ਿਆ ਅਤੇ ਇੱਦਾਂ ਹੀ ਚੜ੍ਹਦੀ ਕਲਾ ਜਿੱਦਾਂ ਉਹ ਸੀ ਉੱਦਾਂ ਹੀ ਅੱਗੇ ਕੰਮ ਨੂੰ ਵਧਾ ਕੇ ਲੈ ਕੇ ਜਾਵਾਂਗੇ।
ਹਾਂਜੀ ਗੁਰੀ ਸਾਹਿਬ, ਅੱਜ ਅੰਤਿਮ ਅਰਦਾਸ ਸੀ ਪਿਤਾ ਜੀ ਦੀ, ਤੇ ਉਹ ਪਿਤਾ ਜੀ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਵਿਚਰਨਾ ਸਿਖਾਇਆ, ਚੰਗੇ ਮਾੜੀ ਦੀ ਪਹਿਚਾਣ ਵੀ ਕਰਨੀ ਸਿਖਾਈ, ਕੀ ਮਨ 'ਚ ਚੱਲ ਰਿਹਾ? ਕਿਉਂਕਿ ਕਮੀ ਪਿਤਾ ਦੀ ਕਦੀ ਨਹੀਂ ਪੂਰੀ ਹੋ ਸਕਦੀ।
ਮਨ 'ਚ ਤਾਂ ਜੀ ਕੁਛ ਨਹੀਂ, ਬਸ ਇਹ ਆ ਵੀ ਜਿਹੜਾ ਇਹ ਘਾਟਾ ਪਿਆ ਸਾਨੂੰ ਸਾਰੀ ਜ਼ਿੰਦਗੀ ਪੂਰਾ ਨਹੀਂ ਹੋਣਾ ਕਦੇ। ਮਾਂ ਪਿਓ ਘਰ ਬੈਠੇ ਆ ਤਾਂ ਸਾਨੂੰ ਕੋਈ ਡਰ ਪਿਆ ਕਿਸੇ ਦਾ, ਕੰਮ ਕਾਰ ਕਰਦੇ ਸੀ, ਹੌਸਲਾ ਸੀ ਉਹਨਾਂ ਦਾ ਬਹੁਤ ਵੱਡਾ। ਸੋ ਬਸ ਇਹੀ ਆ, ਹੁਣ ਉਹ ਚੀਜ਼ ਤਾਂ ਪੂਰੀ ਹੋ ਨਹੀਂ ਸਕਦੀ। ਬਾਕੀ ਸਾਰੀ ਸੰਗਤ ਜਿੰਨੇ ਮੇਰੇ ਸੰਗੀਤ ਜੋ ਨਾਲ ਜੁੜੇ ਹੋਏ ਸਾਰੇ ਭਰਾ ਮੇਰੇ ਆਏ ਨੇ, ਸਾਰੇ ਜਿੰਨੇ ਹੋਰ ਮਿੱਤਰ ਪ੍ਰੇਮੀ, ਸਾਰੇ ਰਾਜਨੀਤਿਕ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਅੱਜ ਜਿਹੜੀ ਜ਼ਿੰਮੇਵਾਰੀ ਵੀ ਤੁਹਾਡੇ ਤੇ ਬੜੀ ਵੱਡੀ ਪੈ ਗਈ, ਕਿਉਂਕਿ ਪਿਤਾ ਜੀ ਪਿਤਾ ਜੀ ਦੇ ਜਾਣ ਤੋਂ ਬਾਅਦ ਤੁਹਾਡੇ ਤੇ ਹੀ ਪਰਿਵਾਰ ਦੀ ਜ਼ਿੰਮੇਵਾਰੀ ਪੈ ਗਈ।
ਕੋਈ ਨਹੀਂ ਜੀ, ਬਾਪੂ ਬਾਪੂ ਜੀ ਨੇ ਸਾਨੂੰ ਬਹੁਤ ਹੌਸਲਾ ਬਖਸ਼ਿਆ ਅਤੇ ਇੱਦਾਂ ਹੀ ਚੜ੍ਹਦੀ ਕਲਾ ਜਿੱਦਾਂ ਉਹ ਸੀ ਉੱਦਾਂ ਹੀ ਅੱਗੇ ਕੰਮ ਨੂੰ ਵਧਾ ਕੇ ਲੈ ਕੇ ਜਾਵਾਂਗੇ ਜੀ। ਜਿਹੜਾ ਇਹ ਘਾਟਾ ਪਿਆ ਸਾਨੂੰ ਸਾਰੀ ਜ਼ਿੰਦਗੀ ਪੂਰਾ ਨਹੀਂ ਹੋਣਾ ਕਦੇ। ਮਾਂ ਪਿਓ ਘਰ ਬੈਠੇ ਆ ਤਾਂ ਸਾਨੂੰ ਕੋਈ ਡਰ ਪਿਆ ਕਿਸੇ ਦਾ, ਕੰਮ ਕਾਰ ਕਰਦੇ ਸੀ, ਹੌਸਲਾ ਸੀ ਉਹਨਾਂ ਦਾ ਬਹੁਤ ਵੱਡਾ। ਬਾਪੂ ਜੀ ਨੇ ਸਾਨੂੰ ਬਹੁਤ ਹੌਸਲਾ ਬਖਸ਼ਿਆ ਅਤੇ ਇੱਦਾਂ ਹੀ ਚੜ੍ਹਦੀ ਕਲਾ ਜਿੱਦਾਂ ਉਹ ਸੀ ਉੱਦਾਂ ਹੀ ਅੱਗੇ ਕੰਮ ਨੂੰ ਵਧਾ ਕੇ ਲੈ ਕੇ ਜਾਵਾਂਗੇ।
ਹਾਂਜੀ ਗੁਰੀ ਸਾਹਿਬ, ਅੱਜ ਅੰਤਿਮ ਅਰਦਾਸ ਸੀ ਪਿਤਾ ਜੀ ਦੀ, ਤੇ ਉਹ ਪਿਤਾ ਜੀ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਵਿਚਰਨਾ ਸਿਖਾਇਆ, ਚੰਗੇ ਮਾੜੀ ਦੀ ਪਹਿਚਾਣ ਵੀ ਕਰਨੀ ਸਿਖਾਈ, ਕੀ ਮਨ 'ਚ ਚੱਲ ਰਿਹਾ? ਕਿਉਂਕਿ ਕਮੀ ਪਿਤਾ ਦੀ ਕਦੀ ਨਹੀਂ ਪੂਰੀ ਹੋ ਸਕਦੀ।
ਮਨ 'ਚ ਤਾਂ ਜੀ ਕੁਛ ਨਹੀਂ, ਬਸ ਇਹ ਆ ਵੀ ਜਿਹੜਾ ਇਹ ਘਾਟਾ ਪਿਆ ਸਾਨੂੰ ਸਾਰੀ ਜ਼ਿੰਦਗੀ ਪੂਰਾ ਨਹੀਂ ਹੋਣਾ ਕਦੇ। ਮਾਂ ਪਿਓ ਘਰ ਬੈਠੇ ਆ ਤਾਂ ਸਾਨੂੰ ਕੋਈ ਡਰ ਪਿਆ ਕਿਸੇ ਦਾ, ਕੰਮ ਕਾਰ ਕਰਦੇ ਸੀ, ਹੌਸਲਾ ਸੀ ਉਹਨਾਂ ਦਾ ਬਹੁਤ ਵੱਡਾ। ਸੋ ਬਸ ਇਹੀ ਆ, ਹੁਣ ਉਹ ਚੀਜ਼ ਤਾਂ ਪੂਰੀ ਹੋ ਨਹੀਂ ਸਕਦੀ। ਬਾਕੀ ਸਾਰੀ ਸੰਗਤ ਜਿੰਨੇ ਮੇਰੇ ਸੰਗੀਤ ਜੋ ਨਾਲ ਜੁੜੇ ਹੋਏ ਸਾਰੇ ਭਰਾ ਮੇਰੇ ਆਏ ਨੇ, ਸਾਰੇ ਜਿੰਨੇ ਹੋਰ ਮਿੱਤਰ ਪ੍ਰੇਮੀ, ਸਾਰੇ ਰਾਜਨੀਤਿਕ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਅੱਜ ਜਿਹੜੀ ਜ਼ਿੰਮੇਵਾਰੀ ਵੀ ਤੁਹਾਡੇ ਤੇ ਬੜੀ ਵੱਡੀ ਪੈ ਗਈ, ਕਿਉਂਕਿ ਪਿਤਾ ਜੀ ਪਿਤਾ ਜੀ ਦੇ ਜਾਣ ਤੋਂ ਬਾਅਦ ਤੁਹਾਡੇ ਤੇ ਹੀ ਪਰਿਵਾਰ ਦੀ ਜ਼ਿੰਮੇਵਾਰੀ ਪੈ ਗਈ।
ਕੋਈ ਨਹੀਂ ਜੀ, ਬਾਪੂ ਬਾਪੂ ਜੀ ਨੇ ਸਾਨੂੰ ਬਹੁਤ ਹੌਸਲਾ ਬਖਸ਼ਿਆ ਅਤੇ ਇੱਦਾਂ ਹੀ ਚੜ੍ਹਦੀ ਕਲਾ ਜਿੱਦਾਂ ਉਹ ਸੀ ਉੱਦਾਂ ਹੀ ਅੱਗੇ ਕੰਮ ਨੂੰ ਵਧਾ ਕੇ ਲੈ ਕੇ ਜਾਵਾਂਗੇ ਜੀ। ਜਿਹੜਾ ਇਹ ਘਾਟਾ ਪਿਆ ਸਾਨੂੰ ਸਾਰੀ ਜ਼ਿੰਦਗੀ ਪੂਰਾ ਨਹੀਂ ਹੋਣਾ ਕਦੇ। ਮਾਂ ਪਿਓ ਘਰ ਬੈਠੇ ਆ ਤਾਂ ਸਾਨੂੰ ਕੋਈ ਡਰ ਪਿਆ ਕਿਸੇ ਦਾ, ਕੰਮ ਕਾਰ ਕਰਦੇ ਸੀ, ਹੌਸਲਾ ਸੀ ਉਹਨਾਂ ਦਾ ਬਹੁਤ ਵੱਡਾ। ਬਾਪੂ ਜੀ ਨੇ ਸਾਨੂੰ ਬਹੁਤ ਹੌਸਲਾ ਬਖਸ਼ਿਆ ਅਤੇ ਇੱਦਾਂ ਹੀ ਚੜ੍ਹਦੀ ਕਲਾ ਜਿੱਦਾਂ ਉਹ ਸੀ ਉੱਦਾਂ ਹੀ ਅੱਗੇ ਕੰਮ ਨੂੰ ਵਧਾ ਕੇ ਲੈ ਕੇ ਜਾਵਾਂਗੇ।
ਹਾਂਜੀ ਗੁਰੀ ਸਾਹਿਬ, ਅੱਜ ਅੰਤਿਮ ਅਰਦਾਸ ਸੀ ਪਿਤਾ ਜੀ ਦੀ, ਤੇ ਉਹ ਪਿਤਾ ਜੀ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਵਿਚਰਨਾ ਸਿਖਾਇਆ, ਚੰਗੇ ਮਾੜੀ ਦੀ ਪਹਿਚਾਣ ਵੀ ਕਰਨੀ ਸਿਖਾਈ, ਕੀ ਮਨ 'ਚ ਚੱਲ ਰਿਹਾ? ਕਿਉਂਕਿ ਕਮੀ ਪਿਤਾ ਦੀ ਕਦੀ ਨਹੀਂ ਪੂਰੀ ਹੋ ਸਕਦੀ।
ਮਨ 'ਚ ਤਾਂ ਜੀ ਕੁਛ ਨਹੀਂ, ਬਸ ਇਹ ਆ ਵੀ ਜਿਹੜਾ ਇਹ ਘਾਟਾ ਪਿਆ ਸਾਨੂੰ ਸਾਰੀ ਜ਼ਿੰਦਗੀ ਪੂਰਾ ਨਹੀਂ ਹੋਣਾ ਕਦੇ। ਮਾਂ ਪਿਓ ਘਰ ਬੈਠੇ ਆ ਤਾਂ ਸਾਨੂੰ ਕੋਈ ਡਰ ਪਿਆ ਕਿਸੇ ਦਾ, ਕੰਮ ਕਾਰ ਕਰਦੇ ਸੀ, ਹੌਸਲਾ ਸੀ ਉਹਨਾਂ ਦਾ ਬਹੁਤ ਵੱਡਾ। ਸੋ ਬਸ ਇਹੀ ਆ, ਹੁਣ ਉਹ ਚੀਜ਼ ਤਾਂ ਪੂਰੀ ਹੋ ਨਹੀਂ ਸਕਦੀ। ਬਾਕੀ ਸਾਰੀ ਸੰਗਤ ਜਿੰਨੇ ਮੇਰੇ ਸੰਗੀਤ ਜੋ ਨਾਲ ਜੁੜੇ ਹੋਏ ਸਾਰੇ ਭਰਾ ਮੇਰੇ ਆਏ ਨੇ, ਸਾਰੇ ਜਿੰਨੇ ਹੋਰ ਮਿੱਤਰ ਪ੍ਰੇਮੀ, ਸਾਰੇ ਰਾਜਨੀਤਿਕ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਅੱਜ ਜਿਹੜੀ ਕਿ ਜ਼ਿੰਮੇਵਾਰੀ ਵੀ ਤੁਹਾਡੇ ਤੇ ਬੜੀ ਵੱਡੀ ਪੈ ਗਈ, ਕਿਉਂਕਿ ਪਿਤਾ ਜੀ ਪਿਤਾ ਜੀ ਦੇ ਜਾਣ ਤੋਂ ਬਾਅਦ ਤੁਹਾਡੇ ਤੇ ਹੀ ਪਰਿਵਾਰ ਦੀ ਜ਼ਿੰਮੇਵਾਰੀ ਪੈ ਗਈ।
ਕੋਈ ਨਹੀਂ ਜੀ, ਬਾਪੂ ਬਾਪੂ ਜੀ ਨੇ ਸਾਨੂੰ ਬਹੁਤ ਹੌਸਲਾ ਬਖਸ਼ਿਆ ਅਤੇ ਇੱਦਾਂ ਹੀ ਚੜ੍ਹਦੀ ਕਲਾ ਜਿੱਦਾਂ ਉਹ ਸੀ ਉੱਦਾਂ ਹੀ ਅੱਗੇ ਕੰਮ ਨੂੰ ਵਧਾ ਕੇ ਲੈ ਕੇ ਜਾਵਾਂਗੇ ਜੀ।